ਮੈਂ ਅਰੁਣ ਮਹਾਜਨ, ਚੇਅਰਮੈਨ ਐਨਜੀਓ ਨਵ ਨਿਰਮਾਣ ਬਲੱਡ ਡੋਨੇਟ ਕਮੇਟੀ। ਅੱਜ ਐਨਜੀਓ ਲਾਈਫ hospital ਰਤਨ ਸਿੰਘ ਚੌਂਕ ਦੇ ਸੰਯੋਗ ਨਾਲ, ਸਾਡੇ ਡਾਕਟਰ ਪ੍ਰਭਜੋਤ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਅੰਮ੍ਰਿਤਸਰ ਦੇ ਹਰ ਇਲਾਕੇ ਦੇ ਵਿੱਚ ਹਰ ਹਫਤੇ ਕੈਂਪ ਲਗਾਉਂਦੇ ਹਾਂ ਲੋਕਾਂ ਦੀ ਸੇਵਾ ਦੇ ਲਈ, ਔਰ ਹਰ ਹਰ ਕੈਂਪ ਵਿੱਚ ਪੰਦਰਾਂ ਵੀਹ ਹਜ਼ਾਰ ਦੀ ਦਵਾਈ ਮਰੀਜ਼ਾਂ ਨੂੰ ਦਿੱਤੀ ਜਾਂਦੀ ਹੈਗੀ ਆ। ਤੇ ਅੱਜ ਅਸੀਂ ਸ਼ੇਰਗਿੱਲ ਜੀ ਦੇ ਹਵੇਲੀ ਤੇ ਕੈਂਪ ਲਾਇਆ ਵਾ। ਹਾਲੇ ਤੱਕ ਸੱਠ ਸੱਤਰ ਤੋਂ ਵੀ ਜ਼ਿਆਦਾ ਮਰੀਜ਼ ਚੈੱਕਅਪ ਕਰਾ ਚੁੱਕੇ ਆ ਔਰ ਹਰ ਮਰੀਜ਼ ਨੂੰ ਦਵਾਈ ਦਿੱਤੀ ਗਈ ਆ, ਔਰ ਬਹੁਤ ਸਾਰੇ ਲੋਕ ਹਾਲੇ ਆਪਣਾ ਚੈੱਕਅਪ ਕਰਾਉਣ ਲਈ ਇੱਥੇ ਬੈਠੇ ਹੋਏ ਨੇ। ਮੈਂ ਪ੍ਰਭਜੋਤ ਜੀ ਦਾ ਵੀ ਧੰਨਵਾਦ ਕਰਦਾ ਵਾਂ, ਉਹਨਾਂ ਦੀ ਟੀਮ ਦਾ ਵੀ ਧੰਨਵਾਦ ਕਰਨਾ ਔਰ ਸ਼ੇਰਗਿੱਲ ਜੀ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਇੱਥੇ ਕੈਂਪ ਲਗਵਾਇਆ ਵਾ। ਇਸ ਲਈ ਮੈਂ ਜਿੱਥੇ ਪ੍ਰਭਜੋਤ ਹੋਣਾਂ ਦਾ ਵੀ ਧੰਨਵਾਦ ਕਰਨਾ ਵਾ, ਉੱਥੇ ਸ਼ੇਰਗਿੱਲ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਤੁਹਾਡੇ ਵੱਲੋਂ ਲਗਾਤਾਰ ਇਸ ਤਰ੍ਹਾਂ ਦੇ ਕੈਂਪ ਜਾਰੀ ਰਹਿਣਗੇ?
ਹਾਂਜੀ ਸਰ, ਕਈ ਸਾਲਾਂ ਤੋਂ ਕੈਂਪ ਲੱਗਦੇ ਆ ਔਰ ਕੈਂਪ ਜਾਰੀ ਰਹਿਣਗੇ, ਲੋਕਾਂ ਦੀ ਸੇਵਾ ਕੀਤੀ ਜਾਏਗੀ।
ਅੱਜ ਇਲਾਕਾ ਉੱਤਰੀ ਦੇ ਵਿੱਚ ਮਹਾਜਨ ਸਾਹਿਬ ਤੇ ਮਹਾਜਨ ਸਾਹਿਬ ਦੀ ਟੀਮ ਵੱਲੋਂ, ਡਾਕਟਰ ਸਾਹਿਬ ਦੀ ਸਹਾਇਤਾ ਨਾਲ ਜਿਹੜੀ ਟੀਮ ਬੈਠੀ ਹੈ, ਸਾਰੇ ਇਹਨਾਂ ਦੇ ਸਹਿਯੋਗ ਨਾਲ ਮਾਨਵਤਾ ਦੀ ਭਲਾਈ ਵਾਸਤੇ ਕੈਂਪ ਲਗਾਇਆ ਗਿਆ, ਮੈਡੀਕਲ ਕੈਂਪ ਨਿਊ hospital ਜਿਹੜਾ ਇਹਨਾਂ ਦੇ ਸਹਿਯੋਗ ਨਾਲ ਇਲਾਕਾ ਫੇਅਰਲੈਂਡ ਕਲੋਨੀ ਵਿੱਚ ਮੇਰੇ ਹਵੇਲੀ ਦੇ ਵਿੱਚ ਇਹਨਾਂ ਨੇ ਇਹ ਉਪਰਾਲਾ ਕੀਤਾ, ਜਿਹਦੇ ਵਿੱਚ ਕਾਫੀ ਪੇਸ਼ੈਂਟ ਆਪਣਾ ਇਲਾਜ ਕਰਵਾ ਰਹੇ ਨੇ, ਚੈੱਕਅਪ ਕਰਵਾ ਰਹੇ ਨੇ। ਔਰ ਜਿੱਥੇ ਮਹਾਜਨ ਸਾਹਿਬ ਦਾ ਧੰਨਵਾਦ, ਡਾਕਟਰ ਸਾਹਿਬ ਦਾ ਧੰਨਵਾਦ, ਇਸ ਇਲਾਕੇ ਵਾਲਿਆਂ ਦਾ ਵੀ ਅਪੀਲ ਹੈ ਕਿ ਵੱਧ ਤੋਂ ਵੱਧ ਆ ਕੇ ਇਸ ਸਹੂਲਤ ਦਾ ਫਾਇਦਾ ਲਓ ਤੇ ਆਪਣੇ ਤੰਦਰੁਸਤੀ ਨੂੰ ਬਹਾਲ ਰੱਖੋ। ਧੰਨਵਾਦ ਜੀ।